ਦੋ ਕਨਵੀਨਰਾਂ ਦੇ ਨਾਲ ਤੁਸੀਂ ਕੰਮ ਕੀਤਾ ਹੈ, ਪਰਦੇ ਤੇ ਸਾਹਮਣੇ ਬਹੁਤ ਲੇਟ ਆਏ ਹੋ।
ਬਿਲਕੁਲ ਜੀ।
ਸੁੱਚਾ ਸਿੰਘ ਛੋਟੇਪੁਰ ਨਾਲ ਤੁਸੀਂ ਕੰਮ ਕੀਤਾ, ਉਹਨਾਂ ਦੀ ਇਲੈਕਸ਼ਨ ਲੀਡ ਕੀਤੀ।
ਬਿਲਕੁਲ ਜੀ।
ਗੁਰਪ੍ਰੀਤ ਘੁੱਗੀ ਹੋਰਾਂ ਦੇ ਨਾਲ ਤੁਸੀਂ ਕੰਮ ਕੀਤਾ, ਉਹਨਾਂ ਦੀ ਵੀ ਇਲੈਕਸ਼ਨ ਲੀਡ ਕੀਤੀ। ਉਸ ਤੋਂ ਬਾਅਦ ਤੁਹਾਡੀ ਵਾਰੀ ਆਉਂਦੀ ਹੈ।
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਬਿਲਕੁਲ ਜੀ।
ਇਹਦੇ ਬਾਵਜੂਦ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਕੱਲ੍ਹ ਦਾ ਨਿਆਣਾ ਜਿਹਾ, ਜਵਾਕ ਜਿਹਾ, ਇਹਨੂੰ ਸਮਝੀਏ ਨਹੀਂ।
ਅੱਗੇ ਵੀ ਉਹਨਾਂ ਨੂੰ ਦੱਸਦਾ ਹੁੰਦਾ ਸਾਂ, ਮੈਂ ਕਿਹਾ ਵੀ ਸਿਆਸਤ ਦੇ ਵਿੱਚ ਲੀਡਰ ਵੱਡੇ ਨਹੀਂ ਹੁੰਦੇ, ਲੋਕ ਵੱਡੇ ਹੁੰਦੇ ਨੇ।
ਹੂੰ ਦੋ ਕਨਵੀਨਰਾਂ ਦੇ ਨਾਲ ਤੁਸੀਂ ਕੰਮ ਕੀਤਾ ਹੈ, ਪਰਦੇ ਤੇ ਸਾਹਮਣੇ ਬਹੁਤ ਲੇਟ ਆਏ ਹੋ।
ਬਿਲਕੁਲ ਜੀ।
ਸੁੱਚਾ ਸਿੰਘ ਛੋਟੇਪੁਰ ਨਾਲ ਤੁਸੀਂ ਕੰਮ ਕੀਤਾ, ਉਹਨਾਂ ਦੀ ਇਲੈਕਸ਼ਨ ਲੀਡ ਕੀਤੀ।
ਬਿਲਕੁਲ ਜੀ।
ਗੁਰਪ੍ਰੀਤ ਘੁੱਗੀ ਹੋਰਾਂ ਦੇ ਨਾਲ ਤੁਸੀਂ ਕੰਮ ਕੀਤਾ, ਉਹਨਾਂ ਦੀ ਵੀ ਇਲੈਕਸ਼ਨ ਲੀਡ ਕੀਤੀ। ਉਸ ਤੋਂ ਬਾਅਦ ਤੁਹਾਡੀ ਵਾਰੀ ਆਉਂਦੀ ਹੈ।
ਬਿਲਕੁਲ ਜੀ।
ਇਹਦੇ ਬਾਵਜੂਦ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਕੱਲ੍ਹ ਦਾ ਨਿਆਣਾ ਜਿਹਾ, ਜਵਾਕ ਜਿਹਾ, ਇਹਨੂੰ ਸਮਝੀਏ ਨਹੀਂ।
ਦੇਖੋ ਜੀ, ਮੈਂ ਅੱਗੇ ਵੀ ਉਹਨਾਂ ਨੂੰ ਦੱਸਦਾ ਹੁੰਦਾ ਸਾਂ, ਮੈਂ ਕਿਹਾ ਵੀ ਸਿਆਸਤ ਦੇ ਵਿੱਚ ਲੀਡਰ ਵੱਡੇ ਨਹੀਂ ਹੁੰਦੇ, ਲੋਕ ਵੱਡੇ ਹੁੰਦੇ ਨੇ ਤੇ ਲੋਕ ਉਹ ਚਾਹੁੰਦੇ ਨੇ ਵੀ ਜਿਹੜਾ ਆਪਣਾ ਹੋਵੇ।
ਹੂੰ ਹੂੰ
ਬਟ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਸੀ, ਉਹ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਲੀਡਰ ਦੱਸਦੇ ਹੁੰਦੇ ਸੀ, ਪਰ ਮੈਂ ਆਮ ਘਰ ਚੋਂ ਉੱਠਿਆ ਸਾਂ। ਮੈਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚੋਂ ਵੇਖਦਾ ਰਿਹਾ, ਵਾਚ ਕਰਦਾ ਰਿਹਾ।
ਹੂੰ
ਮੈਂ ਜਿੱਥੇ ਵੀ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿੱਥੇ ਵੀ ਮੈਨੂੰ ਲੱਗਾ ਵੀ ਇੱਥੇ ਹੁਣ ਹੱਕਾਂ ਦੀ ਆਵਾਜ਼ ਦੀ ਗੱਲ ਕਰਨੀ ਹੈ, ਆਪਣੇ ਲੋਕਾਂ ਦੀ ਆਵਾਜ਼ ਦੀ ਗੱਲ ਕਰਨੀ ਹੈ, ਮੈਂ ਉੱਥੇ ਜਾ ਕੇ ਪੁੱਛਦਾ ਰਿਹਾ, ਕਿਉਂਕਿ ਮੇਰੇ ਜੇ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਹੈ, ਮਾਣ ਸਤਿਕਾਰ ਦਿੱਤਾ, ਉਹਨਾਂ ਨੇ ਮੇਰੇ 'ਤੇ ਇੱਕ ਆਸ ਕੀਤੀ ਹੈ। ਔਰ ਵਾਕਈ ਜੇ ਮੇਰੇ 'ਤੇ ਉਹਨਾਂ ਨੇ ਆਸ ਕੀਤੀ ਹੈ, ਮੈਂ ਰਾਤ ਦਿਨ ਆਪਣੀ ਜਿਹੜੀ ਹੈ ਉਸ ਉਹ ਲੋਕਾਂ ਦੀ ਆਸ ਨੂੰ ਪੂਰਾ ਕਰਨ ਲਈ ਇੱਕ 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 ਦਿਨ ਜਿਹੜਾ ਵਾ ਵੀ ਮੈਂ ਉਹ ਬਤੀਤ ਕਰ ਰਿਹਾ ਵਾਂ, ਚਾਹੇ ਮੇਰੇ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਹੋਵੇ, ਚਾਹੇ ਮੇਰੇ ਸ਼ਹਿਰ ਨੂੰ ਵਧੀਆ ਆਪਾਂ ਸੁਧਾਰ ਕਰਨਾ ਹੈ, ਠੀਕ ਹੈ, ਚਾਹੇ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਹੋਵੇ, ਰਾਤ ਦਿਨ ਲੱਗੇ ਪਏ।
ਹੂੰ
ਔਰ ਮੈਂ ਪਰਮਾਤਮਾ ਤੋਂ ਡਰ ਕੇ ਇੰਨੀ ਗੱਲ ਕਹਿਣਾ ਵੀ ਮੈਨੂੰ ਮਾਣ ਹੈ ਜਿਹੜਾ ਮੇਰੇ ਸ਼ਹਿਰ ਦੇ ਲੋਕਾਂ ਨੇ, ਜਿਹੜਾ ਮੇਰੇ ਬਟਾਲੇ ਦੇ ਲੋਕਾਂ ਨੇ ਇੱਕ, ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਹਾਂ ਵੀ ਆਪਾਂ ਆਪਣਾ ਬਟਾਲਾ ਸ਼ਹਿਰ ਬਦਲਣਾ ਹੈ, ਔਰ ਵਾਕਿਆ ਹੀ ਅੱਜ ਬਦਲ ਰਿਹਾ ਹੈ, ਉਹਦਾ ਰੂਪ ਰੇਖਾ ਚੇਂਜ ਹੋਇਆ।
ਹੂੰ ਅੱਧੀ ਟਰਮ ਤੋਂ ਵੱਧ ਤੁਹਾਡਾ ਸਮਾਂ ਲੰਘ ਗਿਆ ਕਲਸੀ ਸਾਹਿਬ, ਹਾਲੇ ਤੱਕ ਤੁਹਾਡੇ ਸ਼ਹਿਰ ਦੀ ਇੰਡਸਟਰੀ ਰਿਵਾਈਵ ਨਹੀਂ ਹੋ ਪਾਈ, ਤੁਹਾਡੇ ਸ਼ਹਿਰ ਦੀ ਸਫਾਈ ਨਹੀਂ ਹੋ ਪਾਈ। ਸਭ ਤੋਂ ਪਹਿਲਾਂ SheryKalsi ਨੇ ਕਹਿੰਦੇ ਝੰਡਾ ਚੱਕਿਆ ਸੀ ਵੀ ਇਹਨੂੰ ਡਿਸਟ੍ਰਿਕਟ ਬਣਾ ਦੇਣਾ ਚਾਹੀਦਾ, ਉਹ ਗੱਲ ਸਿਰੇ ਲੱਗ ਨਹੀਂ ਪਾਈ।
ਦੇਖੋ ਬਿਲ
ਇਹ ਸਾਰੀਆਂ ਗੱਲਾਂ ਨਾ ਹੋਣ ਦੇ ਬਾਵਜੂਦ ਤੁਸੀਂ ਡਿਵੈਲਪਮੈਂਟ ਕਹਿੰਦੇ ਕਿਹਨੂੰ ਹੋ?
ਦੇਖੋ ਮੈਂ ਤੁਹਾਨੂੰ ਦੱਸਦਾ ਜੀ, ਮੈਂ ਜਦੋਂ ਆਇਆ ਜਦੋਂ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਸਿਰ ਤੇ ਜ਼ਿੰਮੇਵਾਰੀ ਵਾਲੀ ਪੱਗ ਬੰਨ੍ਹੀ, ਜਦੋਂ ਮੈਂ ਗਰਾਊਂਡ 'ਚ ਜਾ ਕੇ ਦੇਖਿਆ, ਮੈਂ ਵੀ ਗੱਲ ਕਰਦਾ ਸਾਂ ਜ਼ਿਲ੍ਹਾ ਚਾਹੀਦਾ, ਪਰ ਦੁੱਖ ਦੀ ਗੱਲ ਹੈ ਸਾਡੇ ਬਟਾਲੇ ਦੇ ਵਿੱਚ ਐਸਐਸਪੀ ਹੈੱਡਕੁਆਟਰ, ਉਹਦੇ ਰਹਿਣ ਵਾਸਤੇ ਘਰ ਨਹੀਂ ਵਧੀਆ ਹੈ, ਡੀਸੀ ਸਾਹਿਬ ਦਾ ਰੈਜ਼ੀਡੈਂਸ ਨਹੀਂ ਸਾਡੇ ਕੋਲ, ਕੂੜਾ ਸੁੱਟਣ ਵਾਸਤੇ ਸਾਡੇ ਕੋਲ ਜਗ੍ਹਾ ਨਹੀਂ ਸੀ ਹੈਗੀ।
ਹੂੰ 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 ਹੂੰ
ਮੈਂ ਤੇ ਹੈਰਾਨ ਇਸ ਗੱਲ ਤੋਂ ਵੀ ਪਿੱਛੇ ਲੰਮਾ ਇੰਨਾ ਸਮਾਂ ਸਾਰੀਆਂ ਸਰਕਾਰਾਂ 'ਚ ਮੌਕਾ ਮਿਲਿਆ, ਇਹਨਾਂ ਨੇ ਮੈਂ ਮੈਂ ਦੱਸਦਾ ਮੈਂ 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 ਦੱਸਦਾ ਜੀ ਵੀ ਮੈਂ ਇਸ ਗੱਲ ਤੋਂ ਹੈਰਾਨ ਹੋਇਆ ਵੀ ਇਹਨਾਂ ਨੇ ਕੀਤਾ ਕੀ।
ਹੂੰ ਪਰ ਇਹ ਸਾਰੇ ਸੁਪਨੇ ਲੋਕਾਂ ਨੂੰ ਹਨੇਰੇ 'ਚ ਰਹਿ ਕੇ ਵਿਖਾਈ ਗਏ ਫਿਰ।
ਹੁਣ ਸਭ ਤੋਂ ਵੱਡੀ ਗੱਲ, ਹੁਣ ਮੈਂ ਇੱਕ ਤਹਿਸੀਲ ਕੰਪਲੈਕਸ ਜਿਹੜਾ ਨਵੇਂ ਸਾਲ ਦੇ ਆਪਾਂ ਉਦਘਾਟਨ ਕਰਨ ਜਾ ਰਹੇ ਹਾਂ ਜੀ, ਉਹਦੇ ਵਿੱਚ ਐਸਡੀਐਮ ਆਫਿਸ, ਉਹਦੇ ਵਿੱਚ ਤਕਰੀਬਨ ਤਹਿਸੀਲ ਸਾਡੀ ਜਿਹੜੀ ਨਵੀਂ ਬਣ ਕੇ ਤਿਆਰ ਹੋ ਰਹੀ ਹੈ।
ਉਹ ਤੁਸੀਂ ਬਣਾਇਆ?
ਯੈਸ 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 ਮੈਂ ਉਦਘਾਟਨ ਕੀਤਾ ਜੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਨਵੇਂ ਸਾਲ ਸ਼ਾਇਦ ਜਨਵਰੀ ਜਨਵਰੀ ਦੇ ਵਿੱਚ। ਉਹਦਾ ਉਹ ਨੀਅਰ ਅਬਾਊਟ ਜੀ ਉਹ ਉਹਦਾ ਬਾਰਾਂ ਕਰੋੜ ਦਾ ਲਾਗਤ ਨਾਲ ਬਣ ਰਿਹਾ ਜੀ ਔਰ ਬਹੁਤ ਵਧੀਆ ਬਣ ਰਿਹਾ ਜੀ।
ਕਿੰਨਾ ਕੁ ਵੱਡਾ, ਕਿੰਨੀ ਲਾਗਤ ਨਾਲ ਬਣਿਆ?
ਪੁਰਾਣਾ ਤਹਿਸੀਲ ਕੰਪਲੈਕਸ ਸਾਡਾ ਤੁਸੀਂ ਵੇਖ ਸਕਦੇ ਹੋ, ਜੇ ਬਰਸਾਤ ਆ ਜਾਂਦੀ ਸੀ ਤੇ ਛੱਤਾਂ ਚੋਂਦੀਆਂ ਸੀ, ਉੱਥੇ ਡਾਕੂਮੈਂਟ ਰੱਖਣੇ ਵੀ ਜਿਹੜੇ ਬੜੇ ਮੁਸ਼ਕਲ।
ਠੀਕ ਹੈ। ਹੁਣ ਇਹਨੂੰ ਲੋਕ ਅਰਪਿਤ ਕਦੋਂ ਕਰੋਗੇ ਤੁਸੀਂ?
ਜਨਵਰੀ ਦੇ ਵਿੱਚ ਜੀ ਮੈਂ ਲੋਕਾਂ ਨੂੰ ਅਰਪਿਤ ਕਰਨ ਜਾ ਰਿਹਾ। ਹੁਣ ਮੇਰੀ ਅਗਲਾ ਸਟੈਪ ਜਿਹੜਾ ਹੁਣ S S P office, S S P residence, D C Sahib ਦੀ ਰੈਜ਼ੀਡੈਂਸ, ਐਸਡੀਐਮ ਕਮਿਸ਼ਨਰ ਦੀ ਰੈਜ਼ੀਡੈਂਸ, ਮੈਂ ਇੱਕੋ ਜਗ੍ਹਾ, ਸਾਡੀ ਪੁਲਿਸ ਲਾਈਨ ਆ ਬਟਾਲੇ ਦੇ ਵਿੱਚ, ਆਪਾਂ ਸਾਰੇ ਮੇਨ ਆਸਤੇ ਆਸਤੇ ਮੈਂ ਸਾਰੇ ਜਿਹੜੇ ਮੇਨ ਦਫ਼ਤਰ ਨੇ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੇਰੇ ਲੋਕ ਜੇ ਐਸਐਸਪੀ ਦਫ਼ਤਰ ਜਾਣਾ ਹੈ ਉਹ ਇੱਕ ਇੱਕ ਰੋਡ 'ਤੇ ਜਾਣ, ਜੇ ਤਹਿਸੀਲ ਕੰਪਲੈਕਸ ਜਾਣਾ ਉਹ ਦੂਸਰੇ ਰੋਡ 'ਤੇ ਜਾਣ, ਜੇ ਕੋਰਟ 'ਚ ਜਾਣਾ ਹੈ ਤੇ ਉਹ ਤੀਸਰੇ ਰੋਡ 'ਤੇ ਜਾਣ। ਮੇਰਾ ਪਹਿਲਾ ਜਿਹੜਾ ਸਟੈਪ ਮੇਨ ਇਹ ਹੈ ਵੀ ਮੈਂ ਇੱਕੋ ਹੀ ਏਰੀਏ ਦੇ ਵਿੱਚ ਮੈਂ ਸਾਰੀਆਂ ਸੁਵਿਧਾਵਾਂ ਆਪਣੇ ਲੋਕਾਂ ਨੂੰ ਜਿਹੜੀਆਂ ਪ੍ਰੋਵਾਈਡ ਕਰਾਂ।
ਦੁਨਿਆਵੀ ਤੌਰ ਤੇ ਮੈਂ ਸ਼ਿਵ ਦਾ ਨਾਂ ਲਿਆ, ਪਰ ਅਧਿਆਤਮਿਕ ਤੌਰ ਤੇ, ਸਪਿਰਚੁਅਲ ਤੌਰ ਤੇ ਵੀ ਬੜੀ ਮੁਕੱਦਸ ਧਰਤੀ ਹੈ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਜੁੜਦਾ ਹੈ।
ਜੀ ਬਿਲਕੁਲ।
ਸਫਾਈ ਵਾਲਾ ਪ੍ਰਬੰਧ ਬਹੁਤਾ ਚੰਗਾ ਨਹੀਂ ਕਲਸੀ ਸਾਹਿਬ, ਤੁਹਾਨੂੰ ਮੰਨਣਾ ਪੈਣਾ ਕਿ ਤੁਹਾਡੇ ਕੋਲ ਅੱਧੀ ਟਰਮ 'ਚ ਸਫਾਈ ਵਾਲਾ ਕੰਮ ਸੂਤ ਨਹੀਂ ਆ।
ਦੇਖੋ ਜੀ, ਮੈਂ ਮੈਂ ਨਹੀਂ ਨਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਮੈਂ ਅੱਗੇ ਟਾਟਾ ਏਸ ਦੀਆਂ ਗੱਡੀਆਂ ਸਫਾਈ ਵਾਸਤੇ ਉਹ ਬਟਾਲੇ ਨੂੰ ਅਰਪਿਤ ਕੀਤੀਆਂ।
ਹੂੰ
ਸਾਡੇ ਸਫਾਈ ਦੇ ਜਿਹੜੇ ਸੇਵਕ ਸੀ, ਲੰਮੇ ਸਮੇਂ ਤੋਂ ਉਹਨਾਂ ਨੂੰ ਇੱਕ ਆਸ ਸੀ ਵੀ ਸਾਨੂੰ ਕੰਟਰੈਕਟ 'ਤੇ ਰੱਖਿਆ ਜਾਊਗਾ, ਠੇਕੇ 'ਤੇ ਸੀ, ਕਦੀ ਉਹਨਾਂ ਨੂੰ ਤਨਖਾਹ ਮਿਲਣੀ, ਕਦੀ ਨਹੀਂ ਮਿਲਣੀ, ਠੇਕੇਦਾਰਾਂ ਨੇ ਉਹਨਾਂ ਦੀਆਂ ਛੁੱਟੀਆਂ ਦੇ ਪੈਸੇ ਕੱਟ ਲੈਣੇ, ਹਰ ਵੀ ਤਬਕਾ ਜਿਹੜਾ ਸੀ ਉਹ ਦੁਖੀ ਸੀ ਸਫਾਈ ਖੇਤਰ ਵਾਲਾ।
ਹੂੰ
ਹੁਣ ਮੈਂ ਆ ਕੇ ਤਿੰਨ ਸੌ ਦੇ ਕਰੀਬ ਜਿਹੜੇ ਨੇ ਆਪਣੇ ਸਫਾਈ ਕਰਮਚਾਰੀ ਜਿਹੜੇ ਕੰਟਰੈਕਟ 'ਤੇ ਰਖਾਏ ਜੀ ਆਪ ਆ ਕੇ।
ਠੀਕ ਹੈ।
ਅੱਸੀ ਬੰਦੇ ਫਿਰ ਪੈਂਡਿੰਗ ਰਹਿ ਗਏ ਸੀ, ਅੱਸੀ ਬੰਦਿਆਂ ਨੂੰ ਹੁਣ ਫਿਰ ਆਪਾਂ ਐਡਜਸਟ ਕਰ ਰਹੇ ਹਾਂ। ਅਸਲ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਜੀ, ਜਦੋਂ ਮੈਂ ਪਹੁੰਚਿਆ, ਜਦੋਂ ਮੈਂ ਆਪਣੇ ਹਲਕੇ ਦੀ ਨੁਮਾਇੰਦਗੀ ਕਰਨੀ ਸ਼ੁਰੂ ਕੀਤੀ, ਮੈਨੂੰ ਚਾਰੇ ਪਾਸੇ ਹਨੇਰਾ ਨਜ਼ਰ ਆ ਰਿਹਾ ਸੀ।
ਹੂੰ
ਤੁਸੀਂ ਗੱਲ ਕਰਦੇ ਹੋ ਸਫਾਈ ਦੀ, ਮੈਂ ਕਹਿੰਦਾ ਵੀ ਤੁਸੀਂ ਝਾਤ ਮਾਰ ਲਿਓ, ਹੋ ਸਕਦਾ ਜਦੋਂ ਸਾਡੀ ਇਲੈਕਸ਼ਨ ਸੀ ਤੁਸੀਂ ਬਟਾਲੇ ਆਏ ਹੋਵੋ।
ਹੂੰ
ਜੇ ਜਲੰਧਰ ਰੋਡ ਸੀ ਸਾਡੀ, ਉਹ ਵੀ ਟੁੱਟੀ, ਅੰਮ੍ਰਿਤਸਰ ਸਾਡੀ ਰੋਡ ਉਹ ਵੀ ਪੁੱਟਿਆ ਪਿਆ, ਗੁਰਦਾਸਪੁਰ ਰੋਡ ਸਾਡਾ ਉਹ ਵੀ ਪੁੱਟਿਆ ਪਿਆ, ਕਾਦੀਆਂ ਰੋਡ ਸਾਡਾ ਉਹ ਵੀ ਪੁੱਟਿਆ ਪਿਆ। ਮੈਨੂੰ ਵਿਰਾਸਤ ਦੇ ਵਿੱਚ ਮੇਰਾ ਬਟਾਲਾ ਪੁੱਟਿਆ ਮਿਲਿਆ, ਪਰ ਹੁਣ ਤੁਸੀਂ ਜਾ ਕੇ ਵੇਖਿਓ, ਮੈਂ ਰਾਤ ਦਿਨ ਮਿਹਨਤ ਕਰ ਰਿਹਾ। ਇੱਥੋਂ ਤੱਕ ਕਿ ਬੜੀ ਛੋਟੀ ਗੱਲ ਹੈ, ਮੈਂ ਤੇ ਇਹ ਵੀ ਦੇਖਦਾ ਵੀ ਯਾਰ ਆਹ ਬਿਜਲੀ ਦਾ ਖੰਭਾ ਮੇਰੇ ਚੌਂਕ ਦੇ ਵਿੱਚ ਹੈ, ਯਾਰ ਇਹਨੂੰ ਚੇਂਜ ਕਰਾਈਏ।
ਹੂੰ।
ਇੱਥੋਂ ਤੱਕ ਡੀਪਲੀ ਜਾ ਕੇ ਜਦੋਂ ਲੋਕ ਸੁੱਤੇ ਹੁੰਦੇ ਨੇ, ਮੇਰੇ ਵਰਗਾ ਰਾਤ ਨੂੰ ਸ਼ਹਿਰ ਦੇ ਵਿੱਚ ਰੌਂਡ ਮਾਰਦਾ।